ਸਰ ਅੱਜ ਕਿੱਥੇ ਕਿੱਥੇ ਤੇ ਕਾਰਵਾਈ ਚੱਲਤੀ ਜਾ ਰਹੀ ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਐਕਸ਼ਨ ਲਏ ਜਾ ਰਹੇ ਕਿੱਥੇ ਕਿੱਥੇ ਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਵੱਡੇ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ ਜਿਹਦੇ ਵਿੱਚ ਬਰਨਾਲਾ ਪੁਲਿਸ ਵੱਲੋਂ ਵੀ ਸਾਡੇ ਐਸਐਸਪੀ ਜ श्री ਸੰਦੀਪ ਮਲੇਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਥਾਣਾ ਸਿਟੀ 2 ਦੇ ਮੁਖ ਅਫਸਰ ਇੰਸਪੈਕਟਰ ਲਖਵੀਰ ਸਿੰਘ ਹੈ ਇੰਸਪੈਕਟਰ ਕੁਜਿੰਦਰ ਸਿੰਘ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਇਹਨਾਂ ਨੇ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜੀ ਐਨਡੀਪੀਓ ਸੈਕਟਰ ਦੀ ਧਾਰਾ 66 ਐਫ ਹੈ ਉਹਦੇ ਅਧੀਨ ਜਿਹੜੇ ਪ੍ਰਪੋਜ਼ਲ ਤਿਆਰ ਕਰਕੇ ਜਿਹੜੇ ਨਸ਼ੇ ਦੁਆਰਾ ਨਸ਼ਾ ਸਮਗਲਿੰਗ ਕਰਕੇ ਬਣਾਈ ਗਈ ਪ੍ਰਾਪਰਟੀ ਦੇ ਵੱਖ-ਵੱਖ ਕੇਸਾਂ ਦੇ ਵਿੱਚ ਜਿਹੜਾ ਫ੍ਰੀਜ਼ਿੰਗ ਆਰਡਰ ਲਏ ਨੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੁਕੱਦਮਾ ਨੰਬਰ 270/21 ਦੇ ਵਿੱਚ ਜਸਵੀਰ ਸਿੰਘ ਵਾਸੀ ਗੁਰੂ ਤੇਗ ਬਹਾਦਰ ਨਗਰ ਬਰਨਾਲਾ ਉਹਦਾ ਘਰ ਫ੍ਰੀਜ਼ ਕੀਤਾ ਗਿਆ ਇਸ ਤੋਂ ਇਲਾਵਾ ਬੈਕ ਸੈਕ ਰਾਮ ਬਾਗ ਦੀ ਬੈਕ ਸਾਈਡ ਬਰਨਾਲਾ ਜੋ ਬਸਤੀ ਹੈ ਉਹਦੇ ਵਿੱਚ 580/22 ਨੰਬਰ ਮੁਕੱਦਮੇ ਦੇ ਵਿੱਚ ਮਰਕੀਤ ਸਿੰਘ ਤੇ ਮਨੀ ਇਹਨਾਂ ਦੇ ਦੋ ਵੱਖ-ਵੱਖ ਮਕਾਨ ਰਹਿਸ਼ੀ ਮਕਾਨ ਤੇ ਇੱਕ ਸਵਿਫਟ ਗੱਡੀ ਉਹ ਜਿਹੜੀ ਫ੍ਰੀਜ਼ ਕੀਤੀ ਗਈ ਹੈ ਇਸੇ ਤਰ੍ਹਾਂ ਮੁਕੱਦਮਾ ਨੰਬਰ 428/23 ਇਹਦੇ ਵਿੱਚ ਮੋਨਾ ਜਿਹੜੀ ਕਿ ਡਾਕਟਰ ਮਕਲਰ ਹੈਗੀ ਹੈ ਵਾਸੀ ਸ਼ੇਰਪੁਰ ਇਹਦਾ ਇੱਕ ਰਹਿਸ਼ੀ ਮਕਾਨ ਜੋ ਕਿ ਸ਼ੇਰਪੁਰ ਦੇ ਵਿੱਚ ਹੈ ਇਹ ਜਿਹੜੇ ਅਸੀਂ ਸਾਡੇ ਵੱਲੋਂ ਫ੍ਰੀਜ਼ ਕੀਤੇ ਗਏ ਨੇ ਅੱਜ ਜਿਹੜੇ ਫ੍ਰੀਜ਼ਿੰਗ ਆਰਡਰ ਅਸੀਂ ਇਹਨਾਂ ਘਰਾਂ ਦੇ ਉੱਤੇ ਪੇਸਟ ਕੀਤੇ ਨੇ ਇਹ ਵਕ ਵਕ ਚਾਰ ਮਕਾਨ ਤੇ ਇੱਕ ਸਵਿਫਟ ਗੱਡੀ ਜਿਹੜੀ ਫ੍ਰੀਜ਼ ਕੀਤੀ ਗਈ ਦੀ ਫੁੱਲ ਵੈਲਿਊ ਕਰੀਬ 1 ਕਰੋੜ 15 ਲੱਖ ਬਣਦੀ ਹੈ ਜੋ ਸਾਡੇ ਵੱਲੋਂ ਫ੍ਰੀਜ਼ ਕੀਤੀ ਗਈ ਹੈ ਤੇ ਇਸੇ ਤਰ੍ਹਾਂ ਜਿਹੜੀ ਨਸ਼ਾ ਸਮਗਲਿੰਗ ਦੇ ਨਾਲ ਬਣਾਏ ਗਏ ਕੋਈ ਵੀ ਜਿਹੜਾ ਪ੍ਰਾਪਰਟੀ ਹੈ ਉਹਨੂੰ ਅੱਗੇ ਵੀ ਫ੍ਰੀਜ਼ ਕੀਤਾ ਜਾਏਗਾ ਲੋਕਾਂ ਨੂੰ ਕੀ ਚੈਕਿੰਗ ਵੀ ਕੀਤੀ ਜਾ ਰਹੀ ਨਾਲ ਜੀ ਬਿਲਕੁਲ ਸਾਡੇ ਜਿਹੜੇ ਰੈਗੂਲਰਲੀ ਡਰੱਗ ਦੇ ਹੌਟਸਪੌਟਸ ਹੈਗੇ ਨੇ ਉਨ੍ਹਾਂ ਦੇ ਵਿੱਚ ਚੈਕਿੰਗ ਤੇ ਕੋਆਰਡੀਨੇਟ ਸਬ ਤੋਂ ਆਪਰੇਸ਼ਨ ਚੱਲੇ ਰਹਿੰਦੇ ਨੇ ਤੇ ਜਦੋਂ ਵੀ ਕੋਈ ਬਰਾਮਦਗੀ ਹੁੰਦੀ ਹੈ ਤਾਂ ਸਭ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ ਐਨਡੀਪੀ ਚੈੱਕ ਨੇ ਵੀ ਨਸ਼ਾ ਤਸਕਰਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ ਪੰਜਾਬ ਪੁਲਿਸ ਤੋਂ ਨਹੀਂ बच ਸਕਦੇ ਤੁਸੀਂ ਕੋਈ ਵੀ ਜਿਹੜਾ ਨਸ਼ਾ ਦਾ ਤੁਹਾਡੇ ਜਿਹੜੇ ਗੇਨਸ ਹੋਣਗੇ ਤੁਸੀਂ ਨਸ਼ਾ ਦੇ ਸਪਲਾਈ ਕਰਕੇ ਨਸ਼ੇ ਦਾ ਧੰਦਾ ਕਰਕੇ ਕੋਈ ਵੀ ਪ੍ਰਾਪਰਟੀ ਬਣਾਓਗੇ ਉਹਨੂੰ ਜਿਹੜਾ ਪੰਜਾਬ ਪੁਲਿਸ ਸੀਜ਼ ਕਰੇਗੀ ਤੇ ਤੁਹਾਡੇ ਉੱਤੇ ਵੀ ਸਭ ਤੋਂ ਸੱਤ ਐਕਸ਼ਨ ਲਿਆ ਜਾਏਗਾ ਜਿਹੜੇ ਇੱਥੇ ਇਹ ਦੋਨਾਂ ਜਾਂ ਤੁਸੀਂ ਕਿਤੇ ਨਾ ਕਿੰਨੀ ਵੀ ਕਿੰਨੀ ਕਰਨਾ ਇਹਨਾਂ ਦੋਨਾਂ ਦੀ ਵੱਖ-ਵੱਖ ਜੀ ਇੱਕ ਦੀ ਅਰਾਊਂਡ 6 ਲੱਖ ਇੱਕ ਦੀ ਅਰਾਊਂਡ 12 ਲੱਖ ਜਿਹੜੀ ਹੈ ਹਾਊਸ ਦੀ ਜਿਹੜੀ ਉਹਨਾਂ ਨੇ ਵੈਲਿਊ ਪਾਈ ਹੈ ਤੇ ਅਰਾਊਂਡ ਟੋਟਲ ਜਿਹੜੀ ਸਵਿਫਟ ਗੱਡੀ ਵੀ ਆ ਤੇ ਕੁੱਲ ਜਿਹੜੀ ਅਰਾਊਂਡ 30 ਲੱਖ ਇਹਨਾਂ ਦੋਨਾਂ ਘਰਾਂ ਦੀ ਜਿਹੜੀ ਬਣਦੀ ਹੈ ਸਰ ਅੱਜ ਕਿੱਥੇ ਕਿੱਥੇ ਤੇ ਕਾਰਵਾਈ ਚੱਲਦੀ ਜਾ ਰਹੀ ਹੈ ਕਿਸ ਤਰ੍ਹਾਂ ਦੇ ਕਿਹੜੇ ਕਿਹੜੇ ਐਕਸ਼ਨ ਲੱਤੇ ਜਾ ਰਹੇ ਕਿੰਨੇ ਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਵੱਡੇ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ ਜਿਹਦੇ ਵਿੱਚ ਬਰਨਾਲਾ ਪੁਲਿਸ ਵੱਲੋਂ ਵੀ ਸਾਡੇ ਐਸਐਸਪੀ ਜਿਹੜੀ ਸੰਦੀਪ ਮਲੇਕ ਆਈ.ਪੀ.ਓ. ਦੇ ਨਿਰਦੇਸ਼ਾਂ ਤੇ ਸਾਡੇ ਥਾਣਾ ਸਿਟੀ 2 ਦੇ ਮੁਖ ਅਫਸਰ ਇੰਸਪੈਕਟਰ ਨਖਰੀਦ ਸਿੰਘ ਐ ਇੰਸਪੈਕਟਰ ਕੋਜਿੰਦਰ ਸਿੰਘ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਇਹਨਾਂ ਨੇ ਤਿੰਨ ਵੱਖ-ਵੱਖ ਮੁਕਦਮਿਆਂ ਦੇ ਵਿੱਚ ਜਿਹੜੀ ਐਨ.ਡੀ.ਪੀ.ਓ ਐਕਟ ਦੀ 1468F ਹੈ ਉਹਦੇ ਅਧੀਨ ਜਿਹੜੇ ਪ੍ਰਪੋਜ਼ਲ ਤਿਆਰ ਕਰਕੇ ਜਿਹੜੇ ਨਸ਼ੇ ਦੁਆਰਾ ਨਸ਼ਾ ਸਮਗਲਿੰਗ ਕਰਕੇ ਬਣਾਈ ਗਈ ਪ੍ਰਾਪਰਟੀ ਦੇ ਵੱਖ-ਵੱਖ ਕੇਸਾਂ ਦੇ ਵਿੱਚ ਜਿਹੜਾ ਫ੍ਰੀਜ਼ਿੰਗ ਆਰਡਰ ਲਾਏ ਨੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੁਕੱਦਮਾ ਨੰਬਰ 270/21 ਦੇ ਵਿੱਚ ਜਸਵੀਰ ਸਿੰਘ ਵਾਸੀ ਗੁਰੂ ਤੇਗ ਬਹਾਦਰ ਨਗਰ ਬਰਨਾਲਾ ਉਹਦਾ ਘਰ ਫ੍ਰੀਜ਼ ਕੀਤਾ ਗਿਆ ਇਸ ਤੋਂ ਇਲਾਵਾ ਬੈਕ ਸੈਡ ਆਰਾਮ ਬਾਗ ਦੀ ਬੈਕ ਸਾਈਡ ਬਰਨਾਲਾ ਜੋ ਬਸਤੀ ਹੈ ਉਹਦੇ ਵਿੱਚ 580/22 ਨੰਬਰ ਮੁਕੱਦਮੇ ਦੇ ਵਿੱਚ ਮਰਕੀਤ ਸਿੰਘ ਤੇ ਮਨੀ ਇਨਾਂ ਦੇ ਦੋ ਵੱਖ-ਵੱਖ ਮਕਾਨ ਰਹਿਸ਼ੀ ਮਕਾਨ ਤੇ ਇੱਕ ਸਵਿਫਟ ਗੱਡੀ ਉਹ ਜਿਹੜੀ ਫ੍ਰੀਜ਼ ਕੀਤੀ ਗਈ ਹੈ ਇਸੇ ਤਰ੍ਹਾਂ ਮੁਕੱਦਮਾ ਨੰਬਰ 428/23 ਇਹਦੇ ਵਿੱਚ ਮੋਨਾ ਜਿਹੜੀ ਕਿ ਡਰੱਗਸ ਮਕਲਰ ਹੈਗੀ ਹੈ ਵਾਸੀ ਸ਼ੇਰਪੁਰ ਇਹਦਾ ਇੱਕ ਰਹਿਸ਼ੀ ਮਕਾਨ ਜੋ ਕਿ ਸ਼ੇਰਪੁਰ ਦੇ ਵਿੱਚ ਹੈ ਇਹ ਜਿਹੜੇ ਅਸੀਂ ਸਾਡੇ ਵੱਲੋਂ ਫ੍ਰੀਜ਼ ਕੀਤੇ ਗਏ ਨੇ ਅੱਜ ਜਿਹੜੇ ਫ੍ਰੀਜ਼ਿੰਗ ਆਰਡਰ ਅਸੀਂ ਇਹਨਾਂ ਘਰਾਂ ਦੇ ਉੱਤੇ ਪੇਸਟ ਕੀਤੇ ਨੇ ਇਹ ਵੱਖ-ਵੱਖ ਚਾਰ ਮਕਾਨ ਤੇ ਇੱਕ ਸਵਿਫਟ ਗੱਡੀ ਜਿਹੜੀ ਫ੍ਰੀਜ਼ ਕੀਤੀ ਗਈ ਦੀ ਫੁੱਲ ਵੈਲਿਊ ਕਰੀਬ 1 ਕਰੋੜ 15 ਲੱਖ ਬਣਦੀ ਹੈ ਜੋ ਸਾਡੇ ਵੱਲੋਂ ਫ੍ਰੀਜ਼ ਕੀਤੀ ਗਈ ਹੈ ਤੇ ਇਸੇ ਤਰ੍ਹਾਂ ਜਿਹੜੀ ਨਸ਼ਾ ਸਮਗਲਿੰਗ ਦੇ ਨਾਲ ਬਣਾਏ ਗਏ ਕੋਈ ਵੀ ਜਿਹੜਾ ਪ੍ਰਾਪਰਟੀ ਹੈ ਉਹਨੂੰ ਅੱਗੇ ਵੀ ਫ੍ਰੀਜ਼ ਕੀਤਾ ਜਾਏਗਾ ਲੋਕਾਂ ਨੂੰ ਕੀ ਚੈਕਿੰਗ ਵੀ ਕੀਤੀ ਜਾ ਰਹੀ ਨਾਲ ਜੀ ਬਿਲਕੁਲ ਸਾਡੇ ਜਿਹੜੇ ਰੈਗੂਲਰਲੀ ਡਰੱਗਸ ਦੇ ਹੌਟਸਪੌਟਸ ਹੈਗੇ ਨੇ ਉਹਨਾਂ ਦੇ ਵਿੱਚ ਚੈਕਿੰਗ ਤੇ ਕੋਆਰਡੀਨੇਟਡ ਸਬ ਤੋਂ ਆਪਰੇਸ਼ਨ ਚੱਲੇ ਰਹਿੰਦੇ ਨੇ ਤੇ ਜਦੋਂ ਵੀ ਕੋਈ ਬਰਾਮਦਗੀ ਹੁੰਦੀ ਹੈ ਤਾਂ ਸਭ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ ਐਨਡੀਪੀ ਚੈੱਕ ਨੇ ਜੀ ਹੋਰ ਲੋਕ ਕੰਫਿਊਜ਼ ਨਹੀਂ ਹੋਏ ਕਿ ਨਸ਼ਾ ਤਸਕਰਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ ਪੰਜਾਬ ਪੁਲਿਸ ਤੋਂ ਨਹੀਂ बच ਸਕਦੇ ਤੁਸੀਂ ਕੋਈ ਵੀ ਜਿਹੜਾ ਨਸ਼ਾ ਦਾ ਤੁਹਾਡੇ ਜਿਹੜੇ ਗੇਨਸ ਹੋਣਗੇ ਤੁਸੀਂ ਨਸ਼ਾ ਦੇ ਸਪਲਾਈ ਕਰਕੇ ਨਸ਼ੇ ਦਾ ਧੰਦਾ ਕਰਕੇ ਕੋਈ ਵੀ ਪ੍ਰਾਪਰਟੀ ਬਣਾਓਗੇ ਉਹਨੂੰ ਜਿਹੜਾ ਪੰਜਾਬ ਪੁਲਿਸ ਸੀਜ਼ ਕਰੇਗੀ ਤੇ ਤੁਹਾਡੇ ਉੱਤੇ ਵੀ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਜਿਹੜੇ ਇੱਥੇ ਦੋਨੋਂ ਜਾਂ ਕੁਝ ਵੀ ਕਰਦੇ ਨੇ ਕਾਨੂੰਨ ਦੀ ਉਲੰਘਣਾ ਕਰਦੇ ਨੇ ਇਹਨਾਂ ਦੋਨਾਂ ਦੀ ਵੱਖ-ਵੱਖ ਜੀ ਇੱਕ ਦੀ ਅਰਾਊਂਡ 6 ਲੱਖ ਇੱਕ ਦੀ ਅਰਾਊਂਡ 12 ਲੱਖ ਜਿਹੜੀ ਹੈ ਹਾਊਸ ਦੀ ਜਿਹੜੀ ਉਹਨਾਂ ਨੇ ਵੈਲਿਊ ਪਾਈ ਹੈ ਤੇ ਅਰਾਊਂਡ ਟੋਟਲ ਜਿਹੜੀ ਸਵਿਫਟ ਗੱਡੀ ਵੀ ਆ ਤੇ ਕੁੱਲ ਜਿਹੜੀ ਅਰਾਊਂਡ 30 ਲੱਖ ਇਹਨਾਂ ਦੋਨਾਂ ਘਰਾਂ ਦੀ ਜਿਹੜੀ ਬਣਦੀ ਹੈ